ਫੋਨ ਆਇਆ ਇੱਕ ਪਿੰਡ ਦੇ ਵਿੱਚ, ਮੱਚੀ ਹਾਹਾਕਾਰ। ਕੀ ਹਾਹਾਕਾਰ ਮੱਚੀ? ਉਹ ਬੰਦੇ ਨੇ ਫੋਨ ਕਿਸੇ ਤੋਂ ਲਵਾ ਕੇ ਕਿਹਾ ਵੀ ਮੈਂ ਪੂਰਾ ਹੋ ਗਿਆ, ਤੇ ਲੋਕਾਂ ਨੇ ਉਹਨਾਂ ਦੇ ਘਰੇ ਜਾ ਕੇ ਸੱਥਰ ਵਿਛਾ ਕੇ ਰੋਣਾ ਸ਼ੁਰੂ ਕਰਤਾ, ਲੱਕੜਾਂ ਸਟਾਤੀਆਂ ਸ਼ਮਸ਼ਾਨ ਘਾਟ 'ਚ ਵੀ ਉਹਦਾ ਸੰਸਕਾਰ ਕਰਨ ਲਈ। ਤੇ ਜਦੋਂ ਗਾਂਹ ਗਏ, ਬੰਦਾ ਨਿਕਲਿਆ ਜਿਉਂਦਾ। ਜਦੋਂ ਜਿਉਂਦਾ ਨਿਕਲਿਆ, ਉਹਨੂੰ ਪੁੱਛਿਆ ਵੀ ਤੂੰ ਇਹ ਹਰਕਤ ਕਿਉਂ ਕੀਤੀ? ਉਹ ਕਹਿੰਦਾ ਵੀ ਮੈਂ ਇਸ ਕਰਕੇ ਹਰਕਤ ਕੀਤੀ ਆ। ਆਪਾਂ ਸਾਰੀ ਗੱਲਬਾਤ ਕਰਾਂਗੇ ਉਹ ਬੰਦੇ ਨਾਲ। ਆ ਜਾਓ ਮਾੜਾ ਜਿਹਾ, ਆ ਜਾ ਮਾੜਾ ਜਿਹਾ ਖਿੱਚ ਕੇ। ਗੱਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੀ ਵੀ ਇੱਕ ਬੰਦੇ ਨੇ ਪਿੰਡ ਦੇ ਵਿੱਚ ਹਾਹਾਕਾਰ ਮਚਾਤੀ, ਭੱਜ ਦੌੜ ਮਚਾਤੀ, ਇੱਕ ਫੋਨ ਇਹੋ ਜਿਹਾ ਲਾਇਆ ਆਪਦੇ ਪਿੰਡ ਦੇ ਸਾਂਝੇ ਕਿਸੇ ਬੰਦੇ ਨੂੰ, ਪਿੰਡ ਦੇ ਅੱਲਾ ਗੁੱਲਾ ਮਚਾਤਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ?
ਬਹੁਤ ਵਧੀਆ ਬਾਈ।
ਇਹ ਜਿਹੜੀ ਤੁਸੀਂ ਆਹ ਮੰਨ ਕੇ ਚਲੋ ਗੱਲ ਕੀਤੀ ਆ ਹਨਾ, ਪਿੰਡ 'ਚ ਤੁਸੀਂ ਫੋਨ ਲਾ ਕੇ ਆਪਦੀ ਵੀ ਮੈਂ ਪੂਰਾ ਹੋ ਗਿਆ, ਇਹ ਗੱਲ ਆ, ਇਹ ਤੁਸੀਂ ਕੀ ਸੋਚ ਕੇ ਕੀਤੀ?
ਹਾਂਜੀ ਹਾਂਜੀ।
ਕੀ ਦਿਮਾਗ ਦੇ ਵਿੱਚ ਤੁਹਾਡੇ ਆਇਆ ਤੇ ਕੀ ਸੀ?
ਸੋਚ ਕੇ ਬਈ ਯਾਰ, ਇੱਕ ਤਾਂ ਦੁਨੀਆ ਦੇ ਲਾਲਚ ਵਾਲਾ ਹੋਇਆ ਪਿਆ ਹਨਾ। ਹਰ ਇੱਕ ਪਰਿਵਾਰ ਦੇ ਵਿੱਚ ਯਾਰ ਬਈ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ ਵੀ ਲੋਕ ਨਾ ਮਤਲਬ ਜ਼ਮੀਨ ਤੱਕ ਹੀ ਸੀਮਿਤ ਹੋਏ ਪਏ ਹਨਾ।
ਅੱਛਾ, ਮੰਨ ਕੇ ਚੱਲੋ ਜਿਹੜੀ ਤੁਸੀਂ ਇੱਥੇ ਗਏ ਹਨਾ, ਉੱਥੇ ਗਏ, ਕੀ ਗੱਲ ਹੋਈ, ਕਿਵੇਂ ਤੁਸੀਂ ਸਟਾਰਟਿੰਗ 'ਚ ਫੋਨ ਲਾਇਆ, ਕੀ ਹੋਇਆ, ਤੁਹਾਨੂੰ ਪਿੰਡ ਦਾ ਕੋਈ ਬੰਦਾ ਕੀ ਦੱਸਦਾ?
ਉਹ ਦੱਸਦਾ ਬਈ। ਹਾਂ ਬਈ, 5 ਸਾਲ ਹੋ ਗਏ ਮੇਰੀ ਘਰ ਵਾਲੀ ਨੂੰ ਗਈ ਨੂੰ, ਠੀਕ ਹੈ, ਰੁੱਸ ਕੇ ਗਈ ਨੂੰ।
ਰੁੱਸ ਕੇ ਗਈ।
ਮੈਂ ਆਪਦੇ ਚਾਚੇ ਤਾਇਆਂ ਨੂੰ ਤਾਂ ਆਪਦੀ ਘਰ ਵਾਲੀ ਨੂੰ ਸਬਕ ਸਿਖਾਉਣਾ ਸੀਗਾ ਬਈ। ਮੈਂ ਬਠਿੰਡੇ ਸ਼ਹਿਰ ਕਿਤੇ ਦਵਾਈ ਲੈਣ ਜਾ ਵੜਿਆ। ਉੱਥੇ ਜਾਂਦੇ ਜਾਂਦੇ ਦੀ ਮੇਰੇ ਦਿਮਾਗ ਦੇ ਵਿੱਚ ਕਹਾਣੀ ਆਈ। ਮੈਂ ਕਿਹਾ ਯਾਰ ਕੋਈ ਕਹਾਣੀ ਰਚੀ ਇਹੋ ਜਿਹੀ ਜਿਹਦੇ ਨਾਲ ਅਕਲ ਟਿਕਾਣੇ ਆਵੇ ਪਰਿਵਾਰ ਨੂੰ। ਮੈਂ ਉੱਥੇ ਜਾ ਕੇ ਬਈ ਕਿਸੇ ਪੈਟਰੋਲ ਪੰਪ ਤੋਂ ਤੇਲ ਪਵਾਇਆ ਗੱਡੀ 'ਚ, ਅਤੇ ਮੈਂ ਉਹਨੂੰ ਬਾਈ ਨੂੰ ਗੱਲਾਂ 'ਚ ਲਿਆ ਕੇ ਅਤੇ ਮਾੜਾ ਜਿਹਾ ਉਹਨੂੰ ਮੈਂ ਕਿਹਾ ਘਰੇ ਫੋਨ ਲਾ ਦੇ ਸਾਡੇ ਵੀ ਤੁਹਾਡਾ ਬੰਦਾ ਪੂਰਾ ਹੋ ਗਿਆ, ਵੀ ਇੱਥੇ ਐਕਸੀਡੈਂਟ ਹੋ ਗਿਆ ਉਹਦਾ, ਵੀ ਪੂਰਾ ਹੋ ਗਿਆ। ਉਹਨਾਂ ਨੇ ਕਿਤੇ ਫੋਨ ਲਾ ਤਾ ਬਈ, ਅਤੇ ਘਰ ਦੇ ਪਿੰਡ ਦੇ ਵਿੱਚ ਬਈ ਮਾਹੌਲ ਇੱਦਾਂ ਦਾ ਬਣ ਗਿਆ, ਹੋਕਾ ਦਿੱਤਾ ਵੀ ਫਲਾਨਿਆਂ ਦਾ ਬੰਦਾ ਬਈ ਪੂਰਾ ਹੋ ਗਿਆ, ਬਠਿੰਡੇ ਜਾਂਦਾ ਸੀ, ਰਸਤੇ 'ਚ ਕੁਛ ਹੋ ਗਿਆ, ਠੀਕ ਹੈ। ਪਿੰਡ ਦੇ ਬਈ ਸਾਰੇ ਲੋਕ ਸਾਡੇ ਘਰੇ ਇਕੱਠੇ ਹੋ ਗਏ, ਬੁੜੀਆਂ ਰੋਣ ਲੱਗ ਗਈਆਂ ਬਈ। ਮੇਰੀ ਘਰ ਵਾਲੀ ਵੀ ਬਈ ਚੱਕ ਕੇ ਲੀੜੇ ਕੱਪੜੇ ਜਵਾਕਾਂ ਨੂੰ ਚੱਕ ਕੇ, 5 ਸਾਲ ਜਿਹੜੀ ਮੈਨੂੰ ਛੱਡ ਕੇ ਗਈ ਸੀ ਉਹ ਮਿੰਟ ਦੇ ਵਿੱਚ ਸਾਡੇ ਘਰੇ ਆ ਗਈ, ਠੀਕ ਆ। ਉਸ ਤੋਂ ਬਾਅਦ ਮੇਰੇ ਚਾਚੇ ਤਾਏ ਸਾਰੇ ਹੈ ਨਾ, ਮੇਰੇ ਆਂਢ ਗੁਆਂਢ ਸਾਰੇ ਰੋਣ ਲੱਗ ਗਏ ਬਈ। ਅਤੇ ਬਈ ਉੱਥੇ ਪਤਾ ਕੀ ਹਾਲ ਚਾਲ, ਉੱਥੇ ਪਤਾ ਕੀ ਗੱਲਬਾਤ ਹੁੰਦੀ ਹੈ। ਇੱਕ ਬੰਦੇ ਨੇ ਮੈਨੂੰ ਦੱਸਿਆ ਵੀ ਬਈ ਤੁਹਾਡੇ ਘਰ ਦੇ ਵਿੱਚ ਜਦੋਂ ਤੇਰਾ ਮਾਹੌਲ ਇੱਦਾਂ ਦਾ ਸੁਣਿਆ ਨਾ ਬਈ, ਅਤੇ ਉੱਥੇ ਤੁਹਾਡੇ ਘਰ ਦੇ ਵਿੱਚ ਲੜਾਈ ਹੋ ਗਈ। ਮੈਂ ਕਿਹਾ ਲੜਾਈ ਕਾਹਦੀ ਹੋ ਗਈ? ਕਹਿੰਦਾ ਉੱਥੇ ਤੇਰੇ ਜ਼ਮੀਨ ਪਿੱਛੇ ਲੜਾਈ ਹੋ ਗਈ। ਉਹ ਕਹਿੰਦੇ ਵੀ ਤੇਰੀ ਘਰ ਵਾਲੀ ਹੈ ਜਿਹੜੀ, ਉਹਨੂੰ ਆਪਾਂ ਜ਼ਮੀਨ ਨਹੀਂ ਦੇਣੀ। ਤੇਰੇ ਚਾਚੇ ਤਾਏ ਕਹਿੰਦੇ ਵੀ ਆਪਾਂ ਜ਼ਮੀਨ ਨਹੀਂ ਦੇਣੀ ਕਿਉਂਕਿ ਇਹਨੂੰ 5 ਸਾਲ ਹੋਏ ਗਈ ਨੂੰ, ਵੀ ਇਹ ਕੀ ਲੱਗਦੀ ਹੈ ਜ਼ਮੀਨ ਦੀ।
ਅੱਛਾ। ਹੂੰ
ਅਤੇ ਫਿਰ ਕਹਿੰਦਾ ਵੀ ਇੰਨੀ ਜ਼ਮੀਨ ਆ ਬਈ, ਅਸੀਂ ਕਿਉਂ ਦਈਏ, ਕੋਈ ਵਾੜਾ ਸੀਗਾ ਤੇਰਾ, ਕੋਈ ਵਾੜਾ ਵੂੜਾ ਹੋਊਗਾ ਵੀ ਮੇਰਾ ਹੈ ਨਾ।
ਹੂੰ
ਅਤੇ ਉਹ ਜਿਹੜਾ ਨਾਲ ਲੱਗਦਾ ਬਈ, ਉਹਦੇ ਪਿੱਛੇ ਲੜਾਈ ਹੋ ਗਈ ਬਈ, ਠੀਕ ਹੈ। ਡਲੇ ਡੁਲੇ ਚਲਾ ਤੇ ਬਈ ਇੱਕ ਦੂਜੇ 'ਤੇ, ਇੱਕ ਦੂਜੇ 'ਚ ਨਾਲ ਲੜੀ ਗਏ। ਦੱਸ ਵੀ ਪਤੰਦਰੋਂ ਮੈਨੂੰ ਤਾਂ ਘਰੇ ਲਿਆਓ,
ਅੱਛਾ, ਪਹਿਲਾਂ ਹੀ ਚੱਲ ਪਿਆ ਕੰਮ।
ਮੈਨੂੰ ਹਜੇ ਘਰੇ ਨਹੀਂ ਲਿਆਂਦਾ, ਮੈਂ ਹਜੇ ਉੱਥੇ ਹੀ ਆ, ਮੈਨੂੰ ਘਰੇ ਨਹੀਂ ਲਿਆਂਦਾ, ਮੈਂ ਤਾਂ ਢੋਂਗਰ ਜਿਹਾ ਸੀ, ਮੈਨੂੰ ਹਜੇ ਲੈ ਕੇ ਨਹੀਂ ਆਏ ਅਤੇ ਪਤੰਦਰ ਪਹਿਲਾਂ ਹੀ ਜ਼ਮੀਨਾਂ ਨੂੰ ਵੰਡਣ ਲੱਗ ਗਏ।
ਤੁਸੀਂ ਉੱਥੇ ਆ? ਹੂੰ। ਪਹਿਲਾਂ ਵੰਡ ਬਣਾਈ।
ਅਤੇ ਮੇਰੀ ਘਰ ਵਾਲੀ ਕਹਿੰਦੀ ਵੀ ਮੈਂ ਉਹਦੇ ਨਾਲ ਰਹਿੰਦੀ ਸੀ, ਮੇਰੇ ਨਾਲ ਵਿਆਹ ਕਰਾਇਆ, ਮੈਂ ਤਾਂ ਜ਼ਮੀਨ ਸਾਰੀ ਮੇਰੇ ਹਿੱਸੇ ਆਊਗੀ, ਮੇਰੇ ਜਵਾਕਾਂ ਹਿੱਸੇ ਆਊਗੀ। ਅਤੇ ਉੱਥੇ ਮੇਰੇ ਚਾਚੇ ਤਾਏ ਮੈਨੂੰ ਉਹ ਮੇਰੀ ਘਰ ਵਾਲੀ ਨੂੰ ਕਹਿੰਦੇ ਆ ਵੀ ਤੂੰ ਕੀ ਲੱਗਦੀ ਜ਼ਮੀਨ ਦੀ, ਤੈਨੂੰ ਤਾਂ 5 ਸਾਲ ਹੋ ਗਏ ਗਈ ਨੂੰ, ਤੂੰ ਕੀ ਲੱਗਦੀ ਆ? ਉਹਨਾਂ ਤਾਂ ਇੱਕ ਢੋਂਗ ਰਚਿਆ ਸੀ ਯਾਰ, ਇੱਕ ਉਹਨਾਂ ਨੂੰ ਇੱਦਾਂ ਸੀਗਾ ਵੀ ਯਾਰ ਵੀ ਜਿਹੜਾ ਕੰਮ ਅਸੀਂ ਚਾਹੁੰਦੇ ਸੀ ਉਹ ਹੋ ਗਿਆ, ਵੀ ਘਰ ਵਾਲੇ ਵੀ ਛੱਡ ਕੇ ਗਈ ਹੋਈ ਆ ਤੇ ਉਹ ਵੀ ਪੂਰਾ ਹੋ ਗਿਆ ਤੇ ਜ਼ਮੀਨ ਸਾਰੀ ਸਾਡੇ ਹਿੱਸੇ ਆ ਗਈ।
ਜ਼ਮੀਨ ਸਾਡੇ ਸਿਰ ਵਿੱਚ।
ਠੀਕ ਹੈ, ਵੀ ਗੱਲ ਵੀ ਇੰਨੀ ਬਹਿਸ ਬਸਈਆ ਇੰਨਾ ਹੋ ਗਿਆ, ਮੈਨੂੰ ਹਜੇ ਘਰੇ ਲਿਆਂਦਾ, ਪਤੰਦਰਾਂ ਨੇ ਲੱਕੜਾਂ ਵੀ ਸਿਵਿਆਂ ਦੇ ਵਿੱਚ ਰੱਖਤੀਆਂ।
ਬਾਈ ਕਹਿੰਦਾ ਮੈਂ ਫੋਨ ਲਾਇਆ ਇੱਕ ਪਿੰਡ 'ਚ ਆਪਦੀ ਦਿਮਾਗੀ ਸਾਜ਼ਿਸ਼ ਰਚ ਕੇ ਵੀ ਮੈਂ ਵੇਖਣਾ ਚਾਹੁੰਦਾ ਵੀ ਜਿਹੜੇ ਮੇਰੇ ਸਕੇ ਸਕੇਲੇ ਆ ਜਾਂ ਮੇਰਾ ਘਰ ਵਾਲੀ ਆ ਜਾਂ ਮੇਰੇ ਪਿੰਡ ਦੇ ਆਂਢ ਗੁਆਂਢ ਦੇ ਆ ਵੀ ਮੈਨੂੰ ਕਿੰਨਾ ਕੁ ਪਿਆਰ ਕਰਦੇ ਆ। ਕਹਿੰਦਾ ਮਰੇ ਨੂੰ ਜਦੋਂ ਬੰਦਾ ਮਰ ਜਾਂਦਾ ਉਦੋਂ ਬਾਅਦ ਤਾਂ ਭਲਾ ਦੁਸ਼ਮਣ ਵੀ ਆਵੇ ਤੇ ਭਲਾ ਦੋਸਤ ਵੀ ਆਵੇ, ਉਹਨੇ ਕਿਹੜਾ ਦੇਖਣਾ ਹੁੰਦਾ। ਉਹ ਕਹਿੰਦਾ ਮੈਂ ਜਿਉਂਦੇ ਜੀ ਦੇਖਣਾ ਚਾਹੁੰਦਾ ਸੀ ਮੈਨੂੰ ਕਿੰਨਾ ਕੁ ਪਿਆਰ ਕਰਦੇ ਆ। ਕਹਿੰਦਾ ਮੈਂ ਪਿੰਡ ਫੋਨ ਲਾਇਆ, ਕਿਸੇ ਬੰਦੇ ਤੋਂ ਲਵਾਤਾ। ਜਦੋਂ ਬੰਦੇ ਤੋਂ ਲਵਾਤਾ ਭਾਈ ਵੀ ਉਹ ਬੰਦਾ ਤੁਹਾਡਾ ਪੂਰਾ ਹੋ ਗਿਆ, ਪੂਰਾ ਹੋ ਗਿਆ, ਉਹਨੂੰ ਲਿਆਉਣ ਦੀ ਬਜਾਏ ਪਿੰਡ ਦੇ ਵਿੱਚ ਹਾਹਾਕਾਰ ਮੱਚ ਗਈ। ਬੁੜੀਆਂ ਉਹਨਾਂ ਦੇ ਘਰੇ ਵਿਛਾ ਕੇ ਪੱਲੀਆਂ ਰੋਣ ਉੱਠ ਗਈਆਂ, ਰੋ ਰੋ ਕੇ ਆਪਦਾ ਗੁੱਭ ਗੁਆਟ ਕੱਢਿਆ, ਹੋਕਾ ਦਵਾ ਕੇ ਟਾਈਮ ਵੀ ਬੰਨ੍ਹਤਾ ਵੀ ਇੰਨੇ ਵਜੇ ਆਪਾਂ ਉਹਨੂੰ ਲਿਆ ਕੇ ਉਹਨੂੰ ਅੰਤਿਮ ਕਿਰਿਆ ਕਰਮ ਕਰ ਦੇਣਾ। ਘਰ ਵਾਲੀ ਵੀ ਮਿੰਟਾਂ 'ਚ ਆ ਗਈ। ਉੱਥੇ ਕੀ ਹੋਇਆ ਵੀ ਉਹਦੀ ਬਾਣ ਪਿੱਛੇ, ਜ਼ਮੀਨ ਪਿੱਛੇ, ਘਰ ਦੀਆਂ ਕੰਧਾਂ ਪਿੱਛੇ ਲੜਨ ਲੱਗ ਗਏ, ਬਾੜੇ ਪਿੱਛੇ ਲੜਨ ਲੱਗ ਗਏ। ਜਿਹੜਾ ਬਾਹਰਲਾ ਘਰ ਹੁੰਦਾ, ਕਈ ਵਾਰੀ ਬੰਦੇ ਉਹ ਹਵੇਲੀ ਵੀ ਕਹਿ ਦਿੰਦੇ ਦੁਆਬੇ 'ਚ ਹਨਾ, ਬਾਹਰਲਾ ਘਰ ਹੁੰਦਾ, ਉਹਦੇ ਪਿੱਛੇ ਰੌਲਾ ਪਿਆ, ਉਹਨਾਂ ਦਾ ਬਹੁਤ ਕੁਝ ਹੋਇਆ, ਜੁੰਡੋ ਜੁੰਡੀ ਹੋਏ, ਲੱਕੜਾਂ ਵੀ ਆਖਰ ਤੱਕ ਸਿਵਿਆਂ 'ਚ ਰੱਖ ਦਿੱਤੀਆਂ ਲਿਆ ਕੇ। ਉਹ ਬੰਦੇ ਨੂੰ ਲੈ ਕੇ ਨਹੀਂ ਆਂਦਾ ਹਜੇ, ਉਹ ਜਿਉਂਦਾ, ਉਹਨੂੰ ਮਰੇ ਦੀ ਖਬਰ, ਉਹਨੇ ਪੂਰੇ ਹੋਏ ਦੀ ਖਬਰ ਦੇਤੀ, ਉਹ ਬੈਠਾ ਜਿਉਂਦਾ, ਉਹਨੇ ਢੋਂਗ ਰਚਾਇਆ। ਉਹ ਕਹਿੰਦਾ ਮੈਨੂੰ ਲੈ ਕੇ ਵੀ ਨਹੀਂ ਆਏ, ਮੈਨੂੰ ਮੇਰਾ ਪਿੰਡ ਦਾ ਜਿਹੜਾ ਮੈਂਬਰ ਬੰਦਾ ਸੀ ਮੈਨੂੰ ਸਾਰਾ ਕੁਝ ਉਹਨੇ ਦੱਸਤਾ। ਬਈ ਇਹ ਤੁਹਾਡੇ ਦਿਮਾਗ ਦੇ ਵਿੱਚ ਇਹ ਕਿਵੇਂ ਆਈ ਵੀ ਮੈਂ ਇਹ ਚੀਜ਼ ਰਚਾਵਾਂ ਤੇ ਮੈਨੂੰ ਪਤਾ ਲੱਗ ਜੇ?
ਕਿਉਂਕਿ ਬਈ ਮੈਂ ਪਿੰਡ ਦੇ ਵਿੱਚ ਆਪਾਂ ਹਰ ਇੱਕ ਬੰਦੇ ਨੂੰ, ਹਰ ਇੱਕ ਬੰਦੇ ਦੇ ਘਰ ਦੀ ਹਾਲਾਤ ਪਿੰਡ ਦੇ ਬੰਦਿਆਂ ਨੂੰ ਪਤਾ ਹੀ ਹੁੰਦਾ ਬਈ, ਹੈ ਨਾ। ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਵੀ ਬਈ ਆਪਾਂ ਰੋਟੀ ਖਾ ਕੇ ਆਏ ਹਾਂ, ਕਿਹੜੀ ਚੀਜ਼ ਨਾਲ ਖਾ ਕੇ ਆਏ, ਮੀਟ ਨਾਲ ਖਾਧੀ ਹੈ ਕਿ ਆਪਾਂ ਚਟਨੀ ਨਾਲ ਖਾਧੀ ਹੈ ਕਿ ਜਾਂ ਕੜ੍ਹੀ ਨਾਲ ਖਾਧੀ ਹੈ ਜਾਂ ਦੁੱਧ ਨਾਲ ਖਾਧੀ ਹੈ, ਉਹ ਤਾਂ ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਹ ਤਾਂ ਘਰ ਦੀਆਂ ਗੱਲਾਂ ਹੁੰਦੀਆਂ। ਪਰ ਲੋਕਾਂ ਨੂੰ ਮੇਰੇ ਘਰ ਦੀਆਂ ਗੱਲਾਂ ਪਤਾ ਸੀ, ਮੇਰੇ ਚਾਚੇ ਤਾਏ ਦੀਆਂ ਗੱਲਾਂ ਪਤਾ ਸੀ, ਕਿਉਂਕਿ ਜਦੋਂ ਮੈਂ ਪਿੰਡ ਦੇ ਵਿੱਚ ਵਿਚਰਦਾ ਸੀ ਨਾ ਤਾਂ ਉਦੋਂ ਨਾ ਗੱਲਾਂ ਬਾਤਾਂ ਇਹੋ ਜਿਹੀਆਂ ਸੁਣਨ 'ਚ ਆਉਂਦੀਆਂ ਸੀ ਵੀ ਜਿਹੜੀ ਮੇਰੀ ਘਰ ਵਾਲੀ ਆ ਉਹ ਵੀ ਮੇਰੀ ਜ਼ਮੀਨ ਦੇ ਪਿੱਛੇ ਪਈ ਆ, ਅਤੇ ਜਿਹੜੇ ਮੇਰੇ ਚਾਚੇ ਤਾਏ ਆ ਉਹ ਵੀ ਮੇਰੀ ਜ਼ਮੀਨ ਪਿੱਛੇ ਪਏ ਆ, ਵੀ ਇਹ ਬੰਦਾ ਕਿਤੇ ਨਾ ਕਿਤੇ ਮਰੇ ਖਪੇ ਜਾਂ ਕਿਸੇ ਪਾਸੇ ਜਾਵੇ ਤਾਂ ਅਸੀਂ ਇਹਦੀ ਜ਼ਮੀਨ ਨੱਪੀਏ। ਵੀ ਮੈਨੂੰ ਇਹੋ ਜਿਹੀਆਂ ਗੱਲਾਂ ਸੁਣਨ 'ਚ ਮਿਲ ਹੀ ਜਾਂਦੀਆਂ ਬਈ, ਸਾਰਾ ਕੁਝ ਪਤਾ ਲੱਗ ਜਾਂਦਾ ਕਿ ਉਹ ਸਕੇ ਸਕੇਲੇ ਜਿਹੜੇ ਹੁੰਦੇ ਆ, ਗੱਲਬਾਤ ਤਾਂ ਹੁੰਦੀ ਆ।
ਪਿੰਡ 'ਚ ਦੱਸ ਦਿੰਦੇ।
ਅਤੇ ਜਿਹੇ ਜਿਹੇ ਸੀਰੀ ਸੂਰੀ ਹੁੰਦੇ ਆ, ਉਹਨਾਂ ਦੇ ਸੀਰੀ ਸੂਰੀ ਲੱਗੇ ਆ, ਉਹਨਾਂ ਨੇ ਮੇਰੇ ਕੋਲ ਗੱਲ ਕੀਤੀ ਵੀ ਇਹੋ ਜਿਹਾ ਕੰਮ ਹੋ ਸਕਦਾ ਤੇਰੇ ਨਾਲ, ਵੀ ਚਾਹੇ ਤਾਂ ਵੀ ਉਹਨਾਂ ਨੇ ਇਹੋ ਜਿਹਾ ਢੋਂਗ ਰਚਿਆ ਬਈ ਮੇਰੀ ਘਰ ਵਾਲੀ ਨੂੰ ਮੇਰੇ ਜਿਹੜੀਆਂ ਮੇਰੀਆਂ ਭਾਬੀਆਂ, ਠੀਕ ਹੈ, ਮੇਰੀਆਂ ਚਾਚੀਆਂ, ਉਹਨਾਂ ਨੇ ਲੜ ਕੇ ਮੇਰੇ ਨਾਲ ਕਿਵੇਂ ਨਾ ਕਿਵੇਂ ਕਰਕੇ ਚੁਗਲੀ ਕੀਤੀ ਵੀ ਤੇਰਾ ਜਿਹੜਾ ਘਰ ਵਾਲਾ ਉਹ ਕਿਸੇ ਨਾਲ ਗਲਤ ਆ, ਉਹ ਫੋਨ 'ਤੇ ਗੱਲਾਂ ਕਰਦਾ ਜਾਂ ਮੋਟਰ 'ਤੇ ਜਾਂਦਾ, ਉੱਥੇ ਤੀਵੀਆਂ ਆਉਂਦੀਆਂ ਜਾਂ ਇੱਦਾਂ ਕੁਛ, ਮਤਲਬ ਇਹੋ ਜਿਹੀਆਂ ਚੀਜ਼ਾਂ ਬਣਾਤੀਆਂ ਬਈ। ਮੇਰੀ ਘਰ ਵਾਲੀ ਮੈਨੂੰ ਛੱਡ ਕੇ ਤੁਰ ਗਈ ਅਤੇ ਮੈਨੂੰ ਪਿੰਡ ਦੇ ਲੋਕਾਂ ਨੇ ਵਿੱਚੋਂ ਵੀ ਇਹੋ ਜਿਹੀਆਂ ਗੱਲਾਂ ਸੁਣਨ 'ਚ ਮਿਲੀਆਂ ਜਦੋਂ, ਤਾਂ ਬਈ ਮੇਰੇ ਲੋਕਾਂ ਮੂਹਰੇ ਕੰਨ ਇਹੋ ਜਿਹੇ ਖੁੱਲ੍ਹੇ ਰਹਿ ਗਏ। ਮੈਂ ਸੋਚਦਾ ਰਹਿ ਗਿਆ ਵੀ ਅੱਛਾ ਯਾਰ ਇੱਦਾਂ ਵੀ ਹੋ ਸਕਦਾ। ਇਹੀ ਚੀਜ਼ ਮੈਂ ਮੂਹਰੇ ਲਿਆਉਣ ਨੂੰ ਫਿਰਦਾ ਸੀ ਵੀ ਇਹੋ ਜਿਹੀ ਗੱਲ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ। ਕਿਉਂਕਿ ਜਦੋਂ ਮੈਂ ਘਰੇ ਆਉਂਦਾ ਸੀ ਯਾਰ, ਮੇਰੇ ਚਾਚੇ ਤਾਏ ਮੈਨੂੰ ਵਧੀਆ ਬੁਲਾਉਂਦੇ ਸੀ, ਰੋਟੀ ਪਾਣੀ ਵਧੀਆ ਦਿੰਦੇ ਸੀ, ਵਧੀਆ ਇੱਜ਼ਤ ਕਰਦੇ ਸੀ, ਵਧੀਆ ਸਾਰਾ ਕੁਝ ਸੀਗਾ, ਵਧੀਆ ਸਾਰਾ ਕੁਝ ਠੇਕੇ 'ਤੇ ਵਾਹੁੰਦੇ ਸੀ, ਮੇਰਾ ਪੈਲੀ ਸਾਰੀ ਵਾਹੁੰਦੇ ਸੀ, ਉਹੀ ਵਾਹੁੰਦੇ ਸੀਗੇ, ਠੀਕ ਹੈ। ਮੈਂ ਕਦੇ ਗਿਣਿਆ ਗੁਣਿਆ ਨਹੀਂ, ਪੈਸੇ ਵੀ ਮੈਨੂੰ ਪੂਰੇ ਦਿੰਦੇ ਸੀਗੇ। ਪਰ ਮੇਰੇ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹੋ ਜਿਹੀ ਗੱਲ ਸੀ ਵੀ ਯਾਰ ਪਿੰਡ ਦੇ ਲੋਕ ਸੱਚ ਕਹਿੰਦੇ ਕਿ ਝੂਠ ਕਹਿੰਦੇ ਆ। ਫਿਰ ਇਹੋ ਜਿਹੀ ਦਿਮਾਗ ਦੇ ਵਿੱਚ ਕਹਾਣੀਆਂ, ਜਦੋਂ ਮੈਂ ਬਠਿੰਡੇ ਜਾਂਦਾ ਸੀਗਾ ਬਾਈ, ਤੇ ਮੈਂ ਇਹੋ ਜਿਹੀ ਖਬਰ ਬਣਾ ਕੇ, ਇਹੋ ਜਿਹੀ ਕਹਾਣੀ ਬਣਾ ਕੇ ਪਿੰਡ ਦੇ ਵਿੱਚ ਫੋਨ ਲਵਾਤਾ ਅਤੇ ਹੋਕਾ ਦੇਤਾ। ਜਦੋਂ ਪਤਾ ਲੱਗਿਆ, ਫਿਰ ਪਤਾ ਇਹ ਲੱਗਿਆ ਵੀ ਪਤੰਦਰਾਂ ਨੇ ਸਿਰਫ ਉਹ ਬਸ ਢੋਂਗ ਹੀ ਸੀਗਾ ਇੱਕ, ਇਹ ਸੱਚੀਆਂ ਗੱਲਾਂ ਸੀ ਜਿਹੜੀਆਂ ਮੈਨੂੰ ਕੋਈ ਦੱਸਦਾ ਸੀ ਅਤੇ ਉਹ ਸੱਚੀਆਂ ਗੱਲਾਂ ਸੀ ਬਈ।
ਬਾਈ ਕਹਿੰਦਾ ਮੈਂ ਇੱਕ ਦਿਮਾਗ ਦੇ ਵਿੱਚ ਸਾਜ਼ਿਸ਼ ਇਹੀ ਰਚੀ ਸੀ, ਮੈਨੂੰ ਪਿੰਡ ਦੇ ਵਿੱਚੋਂ ਖਬਰਾਂ ਮਿਲਦੀਆਂ ਸੀ ਵੀ ਇਹ ਸਾਰਾ ਮਸਲਾ ਤੇਰੀ ਜ਼ਮੀਨ ਦਾ, ਤੇਰੀ ਘਰ ਵਾਲੀ ਵੀ ਤੇਰੀ ਜ਼ਮੀਨ ਨੱਪਣ ਨੂੰ ਫਿਰਦੀ ਆ, ਤੇਰੇ ਜਿਹੜੇ ਸਕੇ ਸਕੇਲੇ ਆ ਉਹ ਵੀ ਤੇਰੀ ਜ਼ਮੀਨ ਨੱਪਣ ਨੂੰ ਫਿਰਦੇ ਆ। ਜਿਹੜੀ ਮੇਰੀ ਘਰ ਵਾਲੀ ਕਹਿੰਦਾ ਮੇਰੇ ਸਕੇ ਸਕੇਲਾਂ ਨੇ ਲਾ ਲਾ ਉਂਗਲਾਂ ਮੈਨੂੰ ਗਲਤ ਕਰੈਕਟਰ ਮੇਰਾ ਕਰਕੇ ਮੈਨੂੰ ਉਹ ਭਜਾਤੀ ਪਿੰਡੋਂ। ਮੈਨੂੰ ਇੱਕ ਚੀਜ਼ ਦਾ ਸੀਗਾ ਮਲਾਲ ਵੀ ਮੈਂ ਇਹਨਾਂ ਦੇ ਸਾਹਮਣੇ ਲਿਆਵਾਂ, ਮੈਂ ਇਹਨਾਂ ਨੂੰ ਦੱਸਾਂ, ਮੈਨੂੰ ਪਤਾ ਲੱਗੇ। ਤੇ ਉਹ ਲੋਕਾਂ ਦੇ ਸਾਹਮਣੇ ਉਹਨੇ ਬਿਨਾਂ ਦੇਖੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਕਰਤਾ। ਕਿਉਂ ਜਦੋਂ ਉਹ ਬਾੜੇ ਪਿੱਛੇ, ਕੰਧਾਂ ਪਿੱਛੇ, ਜ਼ਮੀਨ ਪਿੱਛੇ ਰੌਲਾ ਪਾਉਣ ਲੱਗ ਗਏ, ਉਹਦੀ ਘਰ ਵਾਲੀ ਨਾਲ ਲੜਨ ਲੱਗ ਗਏ, ਹਜੇ ਉਹ ਬੰਦੇ ਨੂੰ ਲੈ ਕੇ ਨਹੀਂ ਆਉਂਦਾ ਸੀ। ਬਈ ਮੰਨ ਕੇ ਚੱਲ ਯਾਰ ਆਪਾਂ ਮੰਨਦੇ ਹਾਂ ਨਾ, ਜਿਹੜਾ ਹੁਣ ਤੇਰੇ ਦੋ ਜਵਾਕ ਆ ਨਾ, ਧੀ ਮੁੰਡਾ ਤੇ ਕੁੜੀ, ਤੂੰ ਆਪਦੇ ਮੁੰਡਾ ਕੁੜੀ ਨੂੰ ਹੁਣ ਕਿਹਾ ਵੀ ਭਾਈ ਤੁਸੀਂ ਇੱਥੇ ਰਹੋ?
ਬਾਈ ਮੇਰੀ ਗੱਲ ਸੁਣ, ਜਦੋਂ ਮੈਂ ਘਰੇ ਆਇਆ, ਠੀਕ ਹੈ, ਮੈਨੂੰ ਵੇਖ ਕੇ ਜਦੋਂ ਮੈਨੂੰ ਮੇਰੀ ਮੈਂ ਜਦੋਂ ਮੈਂ ਇਹ ਗੱਲ ਕਹੀ, ਮੈਂ ਫੋਨ ਉੱਥੋਂ ਲਾਇਆ ਸੀ ਨਾ, ਲਾ ਕੇ ਉਹ ਤੋਂ ਬਾਅਦ ਬਾਈ ਮੈਂ ਉੱਥੇ ਕੇਲਿਆਂ ਦੀ ਦਰਜਨ ਲੈ ਲਈ, ਠੀਕ ਹੈ, ਤੇ ਮੈਂ ਤਾਂ ਖਾਣ ਲੱਗ ਗਿਆ ਬਈ। ਲੂਣ ਲਾਇਆ ਕਰਾਂ, ਖਾ ਲਿਆ ਕਰਾਂ, ਲੂਣ ਲਾਇਆ ਕਰਾਂ, ਖਾ ਲਿਆ ਕਰਾਂ, ਕਦੇ ਜੂਸ ਪੀ ਲਿਆ, ਕਦੇ ਕੁਛ ਗੱਲ। ਤੇ ਜਦੋਂ ਗੱਡੀ ਆਈ ਮੇਰੇ ਪਿੰਡੋਂ ਬਈ 4-5 ਜਣੇ ਆਏ, ਮੈਂਬਰ ਆਇਆ, ਇੱਕ ਸਰਪੰਚ ਆਇਆ, 2-3 ਮੁੰਡੇ ਆਏ ਸੀਗੇ ਮੇਰੇ ਸਗੇ ਸਕੇਲੇ, ਕੋਈ ਨਹੀਂ ਆਇਆ, ਨਾ ਚਾਚਾ ਆਇਆ, ਨਾ ਮਾਮਾ ਆਇਆ, ਨਾ ਤਾਇਆ ਆਇਆ, ਨਾ ਮੇਰੀ ਘਰ ਵਾਲੀ, ਨਾ ਹੀ ਕੋਈ ਨਹੀਂ ਆਇਆ। ਇਹ ਬੰਦੇ ਆਏ ਮੈਨੂੰ, ਇਹਨਾਂ ਨੇ ਮੈਨੂੰ ਦੂਰੋਂ ਵੇਖ ਲਿਆ, ਕਹਿੰਦਾ ਭੈਣ ਚੋਦ ਉਹ ਬੈਠਾ ਮੇਰੇ ਕੋਲ ਆ ਕੇ, ਸਾਲਾ ਤੂੰ ਕਈ ਪਿੰਡ 'ਚ ਸਾਲਾ ਹਾਹਾਕਾਰ ਮੱਚੀ ਪਈ ਆ, ਲੋਕ ਰੋਈ ਜਾਂਦੇ, ਤੁਹਾਡੇ ਘਰੇ ਆਏ ਬੈਠੇ ਆ ਵੀ ਤੂੰ ਲੋਕ ਤਾਂ ਕਹੀ ਤਾਂ ਪੂਰਾ ਹੋ ਗਿਆ ਅਸੀਂ ਇੱਥੇ। ਮੈਂ ਕਿਹਾ ਬਈ ਮੈਂ ਤੁਹਾਨੂੰ ਦੱਸੂਗਾ ਸਾਰੀ ਕਹਾਣੀ, ਮੈਨੂੰ ਕੇਲੇ ਖਾ ਲੈਣ ਦੇ। ਮੈਂ ਗੱਡੀ ਦੇ ਵਿੱਚ ਬਹਿ ਗਿਆ, ਮੈਂ ਉਹਨਾਂ ਨੂੰ ਸਾਰੀ ਕਹਾਣੀ ਦੱਸੀ ਵੀ ਮੈਂ ਇੰਨਾ ਦੁਖੀ ਹਾਂ ਵੀ ਮੈਂ ਤਾਂ ਇਹ ਰਚਿਆ ਵੀ ਲੋਕਾਂ ਸਾਹਮਣੇ ਸੱਚ ਪਤਾ ਲੱਗੇ ਵੀ ਮੈਂ ਕੀ ਹਾਂ। ਮੈਂ ਉਹਨਾਂ ਨੂੰ ਸਾਰੀ ਕਹਾਣੀ ਦੱਸੀ ਵੀ ਬਈ ਪਿੰਡ ਦੇ ਵਿੱਚ ਆਹ ਚੀਜ਼ਾਂ ਚੱਲ ਰਹੀਆਂ, ਤੇ ਅੱਜ ਤੁਸੀਂ ਇਹ ਦੱਸੋ ਮੈਨੂੰ, ਬੰਦਾ ਇੱਕ ਮੈਨੂੰ ਫੋਨ ਲਾ ਕੇ, ਇੱਕ ਬੰਦੇ ਨੂੰ ਮੈਂ ਫੋਨ ਲਾਇਆ ਹੋਇਆ, ਇੱਕ ਬੰਦਾ ਮੇਰਾ ਛੱਡਿਆ ਹੋਇਆ ਉੱਥੇ, ਉਹ ਬੰਦੇ ਨੂੰ ਮੈਂ ਫੋਨ ਲਾਇਆ ਵੀ ਦੱਸ ਕੀ ਹਾਲਾਤ ਆ, ਉਹਨੇ ਮੈਨੂੰ ਸਾਰੇ ਹਾਲਾਤ ਦੱਸਿਆ ਘਰ ਦੇ ਵੀ ਸਿਰਫ ਜ਼ਮੀਨ ਪਿੱਛੇ ਰੌਲਾ ਪਾਈ ਜਾਂਦੇ ਆ, ਸਿਵਿਆਂ ਦੇ ਵਿੱਚ ਲੱਕੜਾਂ ਵੀ ਰੱਖਿਆ ਇਹ ਤੇਰੀਆਂ, ਵੀ ਹਜੇ ਤੂੰ ਘਰੇ ਨਹੀਂ ਆਇਆ, ਆਹ ਚੀਜ਼ਾਂ ਚੱਲ ਰਹੀਆਂ।
ਵੀ ਆਹ ਕੁਛ ਹੋਈ ਜਾਂਦਾ।
ਕਹਿੰਦਾ ਯਾਰ ਸਰਪੰਚ ਕਹਿੰਦਾ ਯਾਰ ਸੱਚੀ ਸਹੀ ਗੱਲ ਆ ਤੇਰੀ, ਪਰ ਐਡਾ ਕਦਮ ਨਹੀਂ ਚੁੱਕਣਾ ਸੀ ਤੂੰ। ਮੈਂ ਕਿਹਾ ਜੇ ਐਡਾ ਮੈਂ ਕਦਮ ਨਾ ਚੱਕਦਾ, ਮੇਰੀਆਂ ਅੱਖਾਂ ਕਿਵੇਂ ਖੁੱਲਦੀਆਂ, ਤੁਹਾਡੇ ਸਾਹਮਣੇ ਕੀ ਕੀ ਹੋਈ ਜਾਂਦਾ ਤੁਸੀਂ ਆਪ ਹੀ ਵੇਖੋ।
ਤੁਹਾਡੇ ਸਾਹਮਣੇ ਕਿਵੇਂ ਸੀ?
ਜਦੋਂ ਬਈ ਮੈਂ ਘਰੇ ਆ ਗਿਆ, ਸਾਰੇ ਖੜੇ ਹੋ ਗਏ ਸੱਥਰ ਤੋਂ। ਮੇਰੀ ਘਰ ਵਾਲੀ ਵੀ ਮੈਨੂੰ ਜੱਫਾ ਪਾਵੇ। ਮੈਂ ਕਿਹਾ ਤੂੰ ਦੂਰ ਹੋ ਜਾ ਮੈਥੋਂ। ਮੈਂ ਕਿਹਾ ਮੇਰੇ ਨੇੜੇ ਨਾ ਲੱਗੀ, ਦੂਰ ਹੋਇਆ। ਮੇਰੇ ਭਰਾ ਆ ਗਿਆ, ਮੈਂ ਕਿਹਾ ਤੁਸੀਂ ਵੀ ਖੜ ਜਾਓ ਇੱਥੇ। ਮੈਂ ਕਿਹਾ ਤੁਸੀਂ ਮੇਰੇ ਰਹਿ ਹੀ ਨਹੀਂ ਗਏ ਹੁਣ। ਭੈਣ ਚੋ, ਮੈਂ ਕਿਹਾ ਹਜੇ ਮੈਂ ਜਿਉਂਦਾ ਮਰ ਗਿਆ ਕੀ ਤੁਸੀਂ ਪਤਾ ਕੀਤਾ? ਜਾਂ ਕਿਸੇ ਹਸਪਤਾਲ 'ਚ ਮੈਨੂੰ ਵੇਖਿਆ ਤੁਸੀਂ? ਜਾਂ ਮੈਨੂੰ ਵੀਡੀਓ ਕਾਲ ਲਾਈ ਹੋਵੇ ਜਾਂ ਕੋਈ ਖਬਰ ਹੀ ਪਾਈ ਹੋਵੇ ਜਾਂ ਹੋਕਾ ਹੀ ਇਹੋ ਜਿਹਾ ਸਿਸਟਮ ਕੀਤਾ ਹੋਵੇ ਵੀ ਮੇਰੇ ਕੋਲ ਕੋਈ ਆਇਆ ਤੁਹਾਡੇ ਚੋਂ? ਸਾਲੇ ਮੈਂਬਰ ਆਇਆ, ਸਰਪੰਚ ਆਇਆ, ਪਿੰਡ 'ਚ ਦੋ ਤਿੰਨ ਮੁੰਡੇ ਆਏ ਆ, ਤੁਸੀਂ ਕਿਉਂ ਨਹੀਂ ਆਏ? ਫਿਰ ਦੂਜੀ ਗੱਲ ਕਹਿੰਦਾ ਤੂੰ ਝੂਠ ਬੋਲਦਾ ਸੀ, ਤੂੰ ਐ ਕਦੋਂ? ਮੈਂ ਕਿਹਾ ਮੈਂ ਝੂਠ ਕਿਉਂ ਬੋਲਦਾ ਸੀ? ਜਿਹੜੀਆਂ ਤੁਸੀਂ ਪਿੰਡ ਦੇ ਵਿੱਚ ਖੂਹ ਖੂਹ ਕਰ ਹਾਹਾਕਾਰ ਮਚਾਈ ਨਾ, ਸਿਰਫ ਜ਼ਮੀਨ ਪਿੱਛੇ ਲੜਾਈ ਹੋਈ ਜਾਂਦੇ। ਮੈਂ ਹਜੇ ਮਰਿਆ ਨਹੀਂ, ਹਜੇ ਮੈਨੂੰ ਘਰੇ ਵੀ ਨਹੀਂ ਲਿਆਂਦਾ ਤੁਸੀਂ। ਤੇ ਪਤਾ ਤੁਸੀਂ ਤਾਂ ਸਿਵਿਆਂ 'ਚ ਲੱਕੜਾਂ ਵੀ ਰੱਖਿਆ ਸੀ। ਤੇ ਉੱਥੇ ਬਈ ਉਹ ਚੁੱਪ ਕਰ ਗਏ। ਮੈਂ ਆਪਦੀ ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਜਿੱਦੇ ਮੈਂ ਮਰ ਵੀ ਗਿਆ ਨਾ, ਮੈਂ ਪੂਰਾ ਹੋ ਗਿਆ ਜਿੱਦੇ, ਮੈਂ ਕਿਹਾ ਆਪਦੇ ਜਵਾਕਾਂ ਦੇ ਨਾਂ ਤੇ ਜ਼ਮੀਨ ਲਵਾਊਂ ਮੈਂ, ਤੇਰੇ ਨਾਂ ਨਹੀਂ ਲਵਾਉਂਦਾ। ਨਾ ਮੈਂ ਆਪਦੇ ਤੇਰੇ, ਤੂੰ ਮੇਰੇ ਘਰੇ ਨਹੀਂ ਵਸਣੀ ਚਾਹੀਦੀ। ਮੈਂ ਆਪਦੇ ਜਵਾਕਾਂ ਕਰਕੇ ਇਹ ਕੰਮ ਕੀਤਾ। ਤੁਸੀਂ ਮੇਰੇ ਜਵਾਕਾਂ ਨੂੰ ਮੈਥੋਂ ਦੂਰ ਕੀਤਾ ਤੁਸੀਂ। ਚਾਚਿਆਂ ਨੂੰ ਕਿਹਾ ਮੈਂ, ਆਪਦੇ ਤਾਇਆਂ ਨੂੰ ਕਿਹਾ, ਸਾਰੇ ਚੁੱਪ, ਪੈਰੀਂ ਹੱਥ ਲਾਉਣ ਵੀ ਗਲਤੀ ਹੋ ਗਈ ਸਾਡੇ ਤੋਂ ਗਲਤੀ। ਮੈਂ ਸਾਰੇ ਪਿੰਡ ਨੂੰ ਕਿਹਾ, ਮੈਂ ਕਿਹਾ ਤੁਸੀਂ ਸਾਨੂੰ ਸਾਰਿਆਂ ਨੂੰ ਮੈਂ ਕਿਉਂ ਇਕੱਠਾ ਕੀਤਾ ਵੀ ਆਹ ਵੇਖ ਲਓ ਮੇਰੇ ਪਿੱਛੇ ਆਹ ਕੰਮ ਹੁੰਦਾ, ਵੀ ਮੇਰੀ ਤਾਂ ਕੋਈ ਇੱਜ਼ਤ ਨਹੀਂ ਹੈਗੀ। ਇਹ ਇਕੱਲੇ ਮੇਰੇ ਹਾਲਾਤ ਨਹੀਂ ਬਈ, ਪੰਜਾਬ ਦੇ ਵਿੱਚ ਹਰ ਇੱਕ ਬੰਦੇ ਦੇ ਹਾਲਾਤ ਆ ਇਹ, ਹਰ ਇੱਕ ਬੰਦੇ ਦੇ। ਕਈ ਵਿੱਚ ਨਹੀਂ ਹੋਣੇ, ਚੱਲ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਈ ਇਹੋ ਜਿਹੇ ਹਾਲਾਤ ਆ ਸਿਰਫ ਜ਼ਮੀਨਾਂ ਪਿੱਛੇ ਰਿਸ਼ਤੇ ਨਿਭਾ ਰਹੇ ਆ ਵੀ ਇਹਨੂੰ ਕੁਛ ਹੋਵੇ, ਸਾਡੀ ਜ਼ਮੀਨ ਸਾਡੇ ਨਾਂ ਹੋਵੇ ਸਾਰੀ। ਇਹ ਚੀਜ਼ਾਂ ਹੋ ਰਹੀਆਂ। ਲੈ ਕੇ ਕੀ ਜਾਣਾ ਇੱਥੋਂ ਬਈ ਯਾਰ? ਇੱਕ ਰਾਜਾ ਸੀ, ਸਾਰਿਆਂ ਨੇ ਸੁਣਿਆ ਹੋਊਗਾ। ਕਿਹੜਾ ਰਾਜਾ ਸੀ ਦੱਸ?
ਸਿਕੰਦਰ।
ਜਿਹੜਾ ਬੰਦਾ ਕਬਰ ਚੋਂ ਹੱਥ ਦੋਵੇਂ ਬਾਹਰ ਕੱਢ ਕੇ ਪੈ ਗਿਆ, ਕਹਿੰਦਾ ਵੀ ਮੈਨੂੰ ਜਦੋਂ ਮੈਂ ਮਰਿਆ ਨਾ, ਜਦੋਂ ਮੈਂ ਪੂਰਾ ਹੋਇਆ ਤਾਂ ਮੈਨੂੰ ਕਬਰ ਦੇ ਵਿੱਚ ਦੋਵੇਂ ਮੇਰੀਆਂ ਬਾਹਾਂ ਬਾਹਰ ਕੱਢ ਕੇ ਰੱਖਿਓ। ਕਹਿੰਦਾ ਮੈਂ ਸਾਰਾ ਕੁਝ ਜਿੱਤਿਆ, ਹਰ ਇੱਕ ਚੀਜ਼ ਜਿੱਤੀ ਮੈਂ, ਸੋਨਾ ਕਮਾਇਆ, ਹਰ ਇੱਕ ਐਸ਼ ਕੀਤੀ ਮੈਂ, ਐਸ਼ ਕਰਵਾਈ ਲੋਕਾਂ ਨੂੰ, ਪਰ ਅੱਜ ਮੈਂ ਖਾਲੀ ਹੱਥ ਜਾ ਰਿਹਾ। ਮੈਂ ਕੀ ਲੈ ਕੇ ਜਾ ਰਿਹਾ? ਮੈਂ ਇਹੀ ਗੱਲ ਕਹਿਣਾ ਚਾਹੁੰਦਾ ਲੋਕਾਂ ਨੂੰ ਵੀ ਕੀ ਲੈ ਜਾਂਗੇ ਇੱਥੋਂ? ਆਹ ਜ਼ਮੀਨਾਂ ਰਹਿ ਜਾਣਗੀਆਂ ਇੱਥੇ, ਇੱਥੇ ਪੈਸਾ ਰਹਿ ਜਾਣਾ ਬੈਂਕਾਂ ਦੇ ਵਿੱਚ, ਗੱਡੀਆਂ ਤੁਹਾਡੀਆਂ ਉਵੇਂ ਹੀ ਰਹਿ ਜਾਣਗੀਆਂ, ਤੁਹਾਡੇ ਕੱਪੜੇ ਲੀੜੇ ਸਾਰਾ ਕੁਝ, ਤੁਹਾਡੇ ਕਫਨ ਵੀ ਉਹੋ ਜਿਹਾ ਪਾਉਣਗੇ ਜਿਹਦੇ ਗਿੱਝ ਗਿੱਝਾ ਨਾ ਹੋਵੇ। ਤੁਹਾਡੇ 1 ਰੁਪਈਆ ਨਹੀਂ ਰੱਖਦੇ ਮੱਥੇ ਤੇ, ਖਾਲੀ ਹੱਥ ਜਾਵਾਂਗੇ, ਖਾਲੀ ਹੱਥ। ਠੀਕ ਹੈ, ਮੈਂ ਸਾਰਿਆਂ ਨੂੰ ਬਸ ਇਹੀ ਸਿੱਖਿਆ ਦੇਣੀ ਸੀਗੀ। ਮੈਂ ਆਪਦੇ ਘਰ ਵਾਲਿਆਂ ਨੂੰ ਵੀ ਦੱਸਿਆ ਵੀ ਆਹ ਚੀਜ਼ ਹੋਈ ਹੈ ਬਈ ਮੇਰੇ ਨਾਲ, ਵੇਖ ਲੈ।
ਬਾਈ ਕਹਿੰਦਾ ਨਾ ਜਦੋਂ ਮੈਂ ਫੋਨ ਲਾਇਆ, ਫੋਨ ਲਾ ਕੇ ਕੇਲੇ ਲਏ ਦਰਜਨ, ਹੌਲੀ ਹੌਲੀ ਨੂਨ ਲਾ ਕੇ ਖਾਣ ਲੱਗ ਗਿਆ। ਇਹ ਕਹਿੰਦਾ ਜਿਹੜੇ ਮੈਂ ਪਿੰਡ ਚੋਂ ਗੱਲਾਂ ਸੁਣਦਾ ਸੀ ਨਾ, ਮੈਂ ਉਹੀ ਅੱਖਾਂ ਦੇ ਸਾਹਮਣੇ ਲੋਕਾਂ ਦੇ ਦਿਖਾਉਣਾ ਚਾਹੁੰਦਾ ਸੀ ਵੀ ਜਿਹੜੇ ਮੇਰੇ ਸਕੇ ਸਕੇਲੇ ਆ ਵੀ ਸਿਰਫ ਮੇਰੀ ਜ਼ਮੀਨ ਨੂੰ ਪਿਆਰ ਕਰਦੇ ਆ, ਵੀ ਇਹ ਕਿੱਦੇ ਮਰੇ ਤੇ ਅਸੀਂ ਨੱਪ ਗਏ। ਮੇਰੀ ਘਰ ਵਾਲੀ ਆ, 5 ਸਾਲ ਹੋ ਗਏ, ਮੈਂ ਮਿੰਨਤਾਂ ਕੀਤੀਆਂ, ਨਹੀਂ ਆਈ, ਬਹਿੰਦੇ ਹੀ ਆ ਗਈ ਉੱਥੇ, ਮਿੰਟਾਂ 'ਚ ਹੀ ਭੱਜ ਕੇ ਆ ਗਈ। ਵੀ ਉਹ ਕੀ ਸੀ ਵੀ ਜ਼ਮੀਨ ਆ।
ਉਹ ਕਹਿੰਦਾ ਹੁਣ ਮੈਂ ਉਹਨੂੰ ਜ਼ਮੀਨ ਨਹੀਂ ਦੇਣੀ, ਨਾ ਮੈਂ ਘਰ ਵਾਲੇ ਦੇ ਨਾਂ ਲਵਾਵਾਂ, ਮੈਂ ਆਪਦੇ ਧੀ ਪੁੱਤ ਦੇ ਨਾਂ ਲਵਾਉਂਗਾ, ਨਾ ਮੈਂ ਆਪਦੇ ਸਕੇ ਸਕੇਲਿਆਂ ਨੂੰ ਦੇਵਾਂ, ਨਾ ਮੈਂ ਵੜਨ ਦੇਵਾਂ, ਨਾ ਮੈਂ ਉਹਨੂੰ ਵੜਨ ਦੇਵਾਂ। ਕੀ ਆ, ਇੱਕ ਜਿਹੜਾ ਸਿਕੰਦਰ ਸੀਗਾ, ਉਹਨੇ ਸਾਰੀ ਦੁਨੀਆ ਜਿੱਤ ਲਈ ਸੀ। ਜਦੋਂ ਸਾਰੀ ਦੁਨੀਆ ਜਿੱਤ ਲਈ ਸੀ, ਆਖਰੀ ਉਹਦੇ ਬੋਲ ਸੀਗੇ ਆਪਦੀ ਸੈਨਾ ਨੂੰ ਵੀ ਮੈਂ ਜਿੱਦੇ ਮਰਿਆ ਮੇਰੇ ਕਬਰ ਚੋਂ ਦੋਨੇ ਹੱਥ ਬਾਹਰ ਰੱਖਿਓ। ਕਿਉਂ ਰੱਖਿਓ? ਕਿਉਂਕਿ ਵੀ ਲੋਕਾਂ ਨੂੰ ਪਤਾ ਲੱਗ ਜੇ ਦੁਨੀਆ ਜਿੱਤਣ ਵਾਲਾ ਬੰਦਾ ਵੀ ਅੱਜ ਖਾਲੀ ਹੱਥ ਚੱਲਿਆ। ਵੀ ਮਾਇਆ, ਮੋਹ ਮਾਇਆ ਲਾਲਚ ਨਹੀਂ ਕਰਨਾ ਚਾਹੀਦਾ। ਇੱਥੇ ਜ਼ਮੀਨਾਂ ਇੱਥੇ ਹੀ ਰਹਿ ਜਾਣੀਆਂ, ਵੱਟਾਂ ਪਿੱਛੇ ਲੜੀ ਜਾਂਦੇ ਆ ਜਾਂ ਜ਼ਮੀਨਾਂ ਪਿੱਛੇ ਬੇਈਮਾਨੀ ਕਰੀ ਜਾਂਦੇ ਆ, ਉਹ ਨਾਲ ਨਹੀਂ ਲੈ ਜਾਣੀ। ਇੱਥੋਂ ਕਈ ਆਏ ਆ, ਕਈ ਮੁੜ ਗਏ। ਹੁਣ ਪਹਿਲਾਂ ਦਾਦਿਆਂ 'ਚ ਵੰਡੀ ਗਈ, ਫਿਰ ਗਾਂਹ ਪਿਓਆਂ 'ਚ ਆ ਗਈ, ਫਿਰ ਆਪਣੇ 'ਚ ਆ ਜਾਂਦੀ ਆ, ਉਦੋਂ ਗਾਂਹ ਆਪਣੇ ਪੁੱਤਾਂ ਧੀਆਂ 'ਚ ਜਾ ਵੜਨੀ ਆ। ਇਹਨੇ ਇੱਥੇ ਹੀ ਰਹਿਣਾ, ਇਹ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਣੀ ਹੈ। ਪਰ ਜਿਹੜਾ ਤੁਸੀਂ ਲਾਲਚ ਆ, ਜਿਹੜਾ ਖੂਨ ਸਫੇਦ ਕਰੀ ਜਾਂਦੇ, ਚਿੱਟਾ ਹੋਈ ਜਾਂਦਾ, ਉਹਨੂੰ ਤੁਸੀਂ ਜ਼ਰੂਰ ਲਾਲ ਹੀ ਰੱਖੋ, ਮੋਹ ਪਿਆਰ ਰੱਖੋ, ਰਿਸ਼ਤੇ ਰੱਖੋ। ਜਿਵੇਂ ਪਹਿਲਾਂ ਪਰਿਵਾਰ ਦੇ ਵਿੱਚ 8-8, 10-10 ਜੀ ਇਕੱਠੇ ਰਹਿੰਦੇ ਸੀ, ਜੁਆਇੰਟ ਫੈਮਲੀਆਂ ਸੀ, ਸੱਤ-ਸੱਤ ਭਰਾ ਸੀਗੇ। ਉਹਨਾਂ ਜਦੋਂ ਵਿਆਹ ਹੋ ਜਾਣੇ, ਇਕੱਠੀਆਂ ਬੁੜੀਆਂ ਨੇ ਰਹਿਣਾ, ਇਕੱਠੇ ਕੰਮ ਕਰਦੇ ਸੀ, ਬੀੜੀਆਂ ਹੁੰਦੀਆਂ ਸੀ। ਹੁਣ ਤਾਂ ਜੇ ਦੋ ਭਰਾ ਤੇ ਮੈਨੂੰ ਲੱਗਦਾ ਜੇ ਬੁੜੀਆਂ ਚੰਗੀਆਂ ਤਾਂ ਉਹਨਾਂ ਦੇ ਨਿਭੀ ਜਾਊ, ਨਹੀਂ ਤਾਂ ਮਤਲਬ ਸਾਲ ਦੋ ਸਾਲਾਂ 'ਚ ਭਾਂਡੇ ਵੰਡੇ ਲੈ। ਕਿਉਂ ਆ? ਕਿਉਂਕਿ ਉਹ ਹਰ ਇੱਕ ਨੂੰ ਹੁੰਦਾ ਵੀ ਸਾਡਾ ਵਿਗੜੀ ਜਾਂਦਾ, ਸਾਡਾ ਅੱਡ ਬਣ ਜੇ, ਸਾਡਾ ਖਰਚਾ ਘੱਟ ਜੂ। ਬਸ ਆਹ ਚੀਜ਼ਾਂ ਨੇ ਲੋਕ ਮਾਰ ਲਏ। ਬਾਈ ਐਂਡ ਤੇ ਇੱਕ ਗੱਲ ਮੈਂ ਤੈਨੂੰ ਹੋਰ ਪੁੱਛਣੀ ਚਾਹੁੰਦਾ ਵੀ ਮੰਨ ਕੇ ਚੱਲ ਤੂੰ ਇਹ ਚੀਜ਼ ਆ ਲੋਕਾਂ ਦੇ ਸਾਹਮਣੇ ਕੀਤੀ ਆ ਸਾਰਾ ਕੁਛ ਨਾ, ਵੀ ਤੂੰ ਇਹ ਜਿਹੜਾ ਇਹ ਲੋਕਾਂ ਦਾ ਲਾਲਚ ਵਧਿਆ ਪਿਆ, ਕੀ ਗੱਲ ਆ ਯਾਰ, ਇੰਨਾ ਕਾਹਤੋਂ ਸਫੇਦ ਹੋ ਗਿਆ ਖੂਨ ਵੀ ਜਿਹੜਾ ਜ਼ਮੀਨ ਪਿੱਛੇ ਆਪਦੇ ਭਰਾ ਨਾਲ ਬੇਈਮਾਨੀ ਕਰੀ ਜਾਂਦਾ?
ਬਈ ਲੋਕਾਂ ਨੂੰ ਸਿਰਫ ਪੈਸੇ ਤੱਕ ਰਹਿ ਗਿਆ ਬਈ, ਠੀਕ ਹੈ, ਇੱਥੇ ਮਤਲਬ ਰਹਿ ਗਿਆ ਇੱਥੇ ਸਾਰਾ ਕੁਝ ਬਈ।
ਲੋਕਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਆਉਂਦੀ ਵੀ ਅਸੀਂ ਸਦਾ ਤਾਂ ਨਹੀਂ ਰਹਿਣਾ, ਅਸੀਂ ਮਰਨਾ ਸੀ ਵੀ।
ਇਹ ਲੋਕਾਂ ਦੇ ਦਿਮਾਗ 'ਚ ਹੈ ਨਹੀਂ ਬਈ, ਉਹਨਾਂ ਨੂੰ ਜੋੜੀ ਜਾਂਦੇ ਆ, ਰੱਖੀ ਜਾਂਦੇ ਆ, ਕਿਹਦੇ ਲਈ ਰੱਖੀ ਜਾਂਦੇ ਆ ਯਾਰ? ਯਾਰ ਖਾਓ, ਐਸ਼ ਕਰੋ, ਨਜ਼ਾਰੇ ਲਓ।
ਉਦੋਂ ਤਾਂ ਐਂ ਕਹਿੰਦਾ ਵੀ ਛੇਤੀ ਕਰ ਲਓ।
ਠੀਕ ਹੈ, ਪਰ ਜਦੋਂ ਬੰਦਾ ਪੂਰਾ ਹੁੰਦਾ ਉਦੋਂ ਕੁਝ ਨਹੀਂ ਹੁੰਦਾ ਬਈ, ਕੁਝ ਠੀਕ ਹੈ, ਇੱਥੇ ਮਤਲਬ ਦੀ ਦੁਨੀਆ ਰਹਿ ਗਈ, ਸਿਰਫ ਪੈਸੇ ਦੀ ਦੁਨੀਆ ਰਹਿ ਗਈ।
ਉਦੋਂ ਤਾਂ ਕਹਿੰਦੇ ਛੇਤੀ ਕਰ ਲਓ।
ਰਿਸ਼ਤੇਦਾਰ ਵੀ ਲੋਕ ਕਿਉਂ ਆਉਂਦੇ? ਜੇ ਤੁਹਾਡੇ ਘਰੇ 2 ਰੁਪਈਏ ਆ ਨਾ ਬਈ, ਫੇਰ ਹੀ ਰਿਸ਼ਤੇਦਾਰ ਆਉਣਗੇ ਤੁਹਾਡੇ। ਜੇ ਤੇਰੇ ਕੋਲ ਕੁਛ ਨਹੀਂ ਨਾ, ਚਿੱਟੇ ਕੱਪੜੇ ਪਾਈ ਰੱਖ, ਤੈਨੂੰ ਕੋਈ ਪੁੱਛਦਾ ਨਹੀਂ।
ਪੁੱਛਦਾ ਨਹੀਂ।
ਜੇ ਤੂੰ ਮਾੜਾ ਬੰਦਾ ਨਾ, ਜੇ ਤੇਰੇ ਕੋਲ ਪੈਸਾ ਹੈਗਾ, ਮਾੜਾ ਬੰਦਾ ਹੈਗਾ, ਤੇਰੇ ਕੋਲ ਪੈਸਾ ਹੈਗਾ, ਤੇ ਬਈ ਤੇਰੀ ਫੁੱਦੂ ਜਿਹੀ ਗੱਲ ਵੀ ਸਿਰਾ ਲੱਗੂਗੀ। ਇਹ ਹਕੀਕਤ ਆ ਪੰਜਾਬ ਦੀ।
ਪੈਸਾ ਨਚਾਉਂਦਾ।
ਪੈਸਾ ਨਚਾਵੇ, ਉਵੇਂ ਦੁਨੀਆ ਨੱਚੇ। ਬਸ ਮੈਂ ਇਹੀ ਗੱਲ ਕਹਿਣਾ ਚਾਹੁੰਦਾ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਬਾਈ।
ਧੰਨਵਾਦ। ਇਹ ਉਹ ਬੰਦਾ ਸੀਗਾ ਜਿਹੜਾ ਕਿ ਇਹਨੇ ਇੱਕ ਆਪਦਾ ਢਕਵੰਜ ਰਚਾਇਆ। ਕੀ ਰਚਾਇਆ ਵੀ ਆਪਦੇ ਪਿੰਡ ਦੇ ਵਿੱਚ ਖਬਰ ਫੈਲਾਤੀ ਵੀ ਮੈਂ ਪੂਰਾ ਹੋ ਗਿਆ, ਕਿਸੇ ਤੋਂ ਫੋਨ ਲਵਾਤਾ। ਉੱਥੇ ਹਾਹਾਕਾਰ ਮੱਚ ਗਈ, ਲੋਕਾਂ ਨੇ ਲੱਕੜਾਂ ਵੀ ਇਕੱਠੀਆਂ ਕਰ ਲਈਆਂ, ਲੋਕ ਇਕੱਠੇ ਹੋ ਕੇ ਉਹਨਾਂ ਦੇ ਘਰੇ ਜਾਣ ਲੱਗ ਗਏ ਵੀ ਆਉਂਦੇ ਤਾਂ ਇਹਨੂੰ ਆਪਾਂ ਅੰਤਿਮ ਸੰਸਕਾਰ ਕਰਾਂਗੇ। ਜਦੋਂ ਉਸ ਤੋਂ ਬਾਅਦ ਉੱਥੇ ਗਏ ਤਾਂ ਉਹ ਬੰਦਾ ਜਿਉਂਦਾ ਸੀ। ਜਦੋਂ ਜਿਉਂਦੇ ਤੋਂ ਬਾਅਦ ਉਹਨੂੰ ਪੁੱਛਿਆ ਵੀ ਤੂੰ ਇਹ ਕੰਮ ਕਿਉਂ ਕੀਤਾ? ਉਹ ਕਹਿੰਦਾ ਮੈਂ ਲੋਕਾਂ ਤੋਂ ਸੁਣਦਾ ਹੁੰਦਾ ਸੀ। ਕੀ ਸੁਣਦਾ ਸੀ? ਵੀ ਮੈਨੂੰ ਇਹ ਕਹਿੰਦੇ ਆ ਵੀ ਅਸੀਂ ਇਹਦੀ ਜ਼ਮੀਨ ਨੱਪਾਂਗੇ, ਅਸੀਂ ਬਸ ਇਹਦੇ ਮਰਨ ਦੀ ਵੇਟ ਕਰਦੇ ਹਾਂ। ਜਾਂ ਉਹਦੀ ਘਰ ਵਾਲੀ ਗਈ ਸੀਗੀ ਰੁੱਸ ਕੇ, ਉਹ ਵੀ ਵੇਖ ਲਾ 5 ਸਾਲ ਇਹਨੇ ਮਿੰਨਤਾਂ ਕੀਤੀਆਂ, ਉਦੋਂ ਆਈ ਨਹੀਂ ਤੇ ਬਹਿੰਦੀ ਭੱਜ ਕੇ ਉਹਦੇ ਘਰ ਪਿੰਡ ਆ ਗਈ ਵੀ ਮੇਰੀ ਕਿਤੋਂ ਬਾਅਦ ਇਹਦੇ ਜਿਹੜੇ ਸਕੇ ਸਕੇਲੇ ਆ ਕਿਤੇ ਉਹ ਨਾ ਬੇਈਮਾਨ ਹੋ ਜਾਣ ਜਾਂ ਹੋਰ ਨਾ ਹੋ ਜੇ।
ਵੀ ਉਹ ਹੁਣ ਕਹਿੰਦਾ ਮੈਂ ਆਪਦੀ ਕੁੜੀ ਦੇ ਤੇ ਆਪਦੇ ਮੁੰਡੇ ਦੇ ਨਾਂ ਲਵਾਉਂਗਾ, ਕਿਸੇ ਦੇ ਹੋਰ ਦੇ ਲਵਾਉਂਦਾ ਨੀਗਾ, ਵੀ ਮੈਨੂੰ ਇਹਨਾਂ ਨਾਲ ਪਿਆਰ ਆ। ਉਹਨੂੰ ਕਹਿੰਦਾ ਮੈਂ ਆਪਦੇ ਕੋਲੇ ਰੱਖੂੰਗਾ। ਬਾਈ ਇੱਕ ਚੀਜ਼ ਤੁਹਾਨੂੰ ਅਸੀਂ ਸਿੱਖਿਆ ਲਈ ਦੱਸਦੇ ਆ, ਇਹ ਵੀਡੀਓ ਜਮਾਂ ਸਹੀ ਆ, ਕੋਈ ਇਹ ਫੇਕ ਨਹੀਂ ਹੁੰਦੀ, ਨਾ ਅਸੀਂ ਬਣਾਉਣੇ ਆ। ਜਿਹੜੀ ਦੁਨੀਆ ਦੇ ਵਿੱਚ ਚੀਜ਼ ਹੁੰਦੀ, ਅਸੀਂ ਉਹੀ ਚੀਜ਼ ਲੈ ਕੇ ਆਉਣੇ ਆ। ਅਸੀਂ ਲੈ ਕੇ ਉਹ ਚੀਜ਼ ਆਉਣੇ ਆ ਜਿਹੜੀ ਤੁਹਾਨੂੰ ਇੱਕ ਐਂਟਰਟੇਨਮੈਂਟ ਵੀ ਦੇ ਜੇ ਤੇ ਇੱਕ ਤੁਹਾਨੂੰ ਥੋੜ੍ਹੀ ਬਹੁਤੀ ਸਿੱਖਿਆ ਵੀ ਦੇ ਜੇ। ਕੀ ਸਿੱਖਿਆ ਗੀ? ਇਹ ਇੱਕ ਜ਼ਮੀਨ ਦੇ ਆਲੇ ਦੁਆਲੇ ਜਾਂ ਥਾਂ ਦੇ ਆਲੇ ਦੁਆਲੇ ਘੁੰਮਦੀ ਸੀ ਚੀਜ਼, ਵੀ ਉਹ ਮਰੇ ਤੇ ਅਸੀਂ ਨੱਪ ਗਏ। ਬਈ ਨੱਪਣਗਾ ਨੱਪ, ਤੁਸੀਂ ਕਿਹਦੀ ਖਾਤਰ ਨੱਪੋਗੇ? ਆਪਦੀ ਖਾਤਰ, ਆਪਦੇ ਧੀਆਂ ਪੁੱਤਰ ਖਾਤਰ। ਤੇ ਉਹਨਾਂ ਨੇ ਸਦਾ ਇੱਥੇ ਬੈਠੇ ਨਹੀਂ ਰਹਿਣਾ। ਨਾ ਆਪਾਂ ਬੈਠੇ ਰਹਿਣਾ, ਨਾ ਆਪਣੇ ਧੀਆਂ ਪੁੱਤਾਂ ਨੇ ਬੈਠੇ ਰਹਿਣਾ ਤੇ ਨਾ ਆਪਣੇ ਮਾਵਾਂ ਪਿਓਆਂ ਨੇ। ਜ਼ਮੀਨਾਂ, ਥਾਂ, ਸਭ ਕੁਝ ਇੱਥੇ ਹੀ ਰਹਿਣਾ, ਪਰ ਬੰਦੇ ਨੇ ਨਹੀਂ ਰਹਿਣਾ। ਬੰਦੇ ਨੇ ਉੱਠ ਜਾਣਾ। ਉੱਠ ਕੀ ਜਾਣਾ, ਉਹ ਚੱਕਿਆ ਜਾਂਦਾ ਜਦੋਂ ਦੁਨੀਆ ਦੇ ਵਿੱਚੋਂ ਸਮਾਂ ਖਤਮ ਹੋ ਜਾਂਦਾ। ਜ਼ਮੀਨਾਂ ਇੱਥੇ ਰਹਿ ਜਾਂਦੀਆਂ, ਬੰਦਾ ਪੂਰਾ ਹੋ ਜਾਂਦਾ। ਪਹਿਲਾਂ ਆਪਣੇ ਪੜਦਾਦਿਆਂ 'ਚ ਵੰਡੀ ਗਈ, ਫਿਰ ਦਾਦਿਆਂ 'ਚ ਵੰਡੀ ਗਈ, ਫਿਰ ਪਿਓਆਂ 'ਚ ਵੰਡੀ ਗਈ, ਫਿਰ ਆਪਣੇ 'ਚ ਆ ਜੂਗੀ ਤੇ ਉਦੂੰ ਗਾਂਹ ਆਪਣੇ ਧੀਆਂ ਪੁੱਤਾਂ 'ਚ ਆ ਜੂਗੀ। ਇੱਕ ਚੀਜ਼ ਜ਼ਰੂਰ ਮੈਂ ਕਹਿਣਾ ਵੀ ਜਿਹੜੇ ਅੱਜ ਤੋਂ ਸਮੇਂ 20, 25 ਸਾਲ, 30 ਸਾਲ ਪਹਿਲਾਂ ਦੇ ਸਮੇਂ ਸੀਗੇ, ਉਹ ਸਮੇਂ ਕੀ ਸੀ ਸਮੇਂ ਬਈ ਉਹ ਜੁਆਇੰਟ ਫੈਮਲੀਆਂ ਸੀ, ਇਕੱਠੀਆਂ ਸੀ, ਇੱਕ ਦੂਜੇ ਦੇ ਰਿਸ਼ਤਿਆਂ ਦੀ ਅਹਿਮੀਅਤ ਸਮਝਦੇ ਸੀਗੇ। ਕੀ ਸਮਝਦੇ ਸੀ ਵੀ ਇਹ ਸਾਡਾ ਭਰਾ, ਸਾਡਾ ਸਭ ਕੁਛ ਆ। ਜੇ ਛੇ ਸੱਤ ਭਰਾ ਵੀ ਹੁੰਦੇ ਸੀ, ਇਕੱਠੇ ਰਹਿੰਦੇ ਸੀ, ਅੱਡ ਨਹੀਂ ਸੀ ਛੇਤੀ ਹੁੰਦੇ। ਬੁੜੀਆਂ ਵੀ ਭਲਾ ਬਗਾਨੀਆਂ ਘਰਾਂ ਚੋਂ ਆਈਆਂ ਹੁੰਦੀਆਂ ਸੀ, ਅੱਡੋ ਅੱਡੀ ਦਰਾਣੀਆਂ ਜਠਾਣੀਆਂ ਇਕੱਠੇ ਪਿਆਰ ਨਾਲ ਰਹਿੰਦੀਆਂ ਸੀ। ਹੁਣ ਤਾਂ ਸਕੀਆਂ ਭੈਣਾਂ ਜਾ ਕੇ ਸੌਕਣਾਂ ਬਣ ਜਾਂਦੀਆਂ, ਉਹ ਉਹਨਾਂ ਦੇ ਖੂਨ ਚਿੱਟੇ ਹੋ ਜਾਂਦੇ ਆ। ਸਾਡੀ ਇੱਕ ਵੀਡੀਓ ਸਿੱਖਿਆ ਲਈ ਆ, ਅਸੀਂ ਤੁਹਾਨੂੰ ਤਾਂ ਕਹਿੰਦੇ ਹੁੰਦੇ ਆ ਭਾਈ ਵੀ ਇੱਥੇ ਪਿਆਰ ਨਾਲ ਥਵਾਕ ਨਾਲ ਰਹੋ, ਨਹੀਂ ਤਾਂ ਜਦੋਂ ਬੰਦਾ ਪੂਰਾ ਹੋ ਜਾਂਦਾ ਨਾ, ਤੇ ਉਹ ਸ਼ਾਮ ਨੂੰ ਕਈ ਵਾਰੀ 2-3 ਵਜੇ ਵੀ ਫੋਨ ਲਾ ਕੇ ਕਹਿੰਦਾ ਵੀ ਅਸੀਂ ਅੱਜ ਹੀ ਇਹਦਾ ਸੰਸਕਾਰ ਕਰਾਂਗੇ, ਛੇਤੀ ਛੇਤੀ ਆ ਜਾਓ। ਕਿਉਂ ਛੇਤੀ ਹੁੰਦੀ ਆ? ਉਹ ਬੰਦਾ ਇੱਕ ਰਾਤ ਵੀ ਨਹੀਂ ਕਈ ਵਾਰੀ ਰੱਖਦੇ। ਕਿਉਂ ਨਹੀਂ ਰੱਖਦੇ? ਵੀ ਕਹਿੰਦੇ ਹੁੰਦੇ ਆ ਵੀ ਆਪਾਂ ਨਹੀਂ ਰੱਖਣਾ, ਆਪਾਂ ਇਹਦਾ ਸੰਸਕਾਰ ਕਰੀਏ। ਭੁੱਲ ਜਾਂਦੇ ਆ, ਮਿੰਟਾਂ 'ਚ ਸਭ ਕੁਝ ਛੱਡ ਜਾਂਦੇ ਆ। ਪਰ ਇੱਥੇ ਇੱਕ ਬਣਾ ਕੇ ਰੱਖੋ ਆਪਦੀ ਜ਼ਿੰਦਗੀ ਨੂੰ, ਪਿਆਰ ਨਾਲ, ਸਭ ਨਾਲ ਪਿਆਰ ਨਾਲ ਹੰਢਾਓ, ਵਧੀਆ ਹੰਢਾਓ, ਜਿਹੜਾ ਤੁਹਾਨੂੰ ਆਪਦੀ ਜ਼ਿੰਦਗੀ 'ਤੇ ਜਾਣ ਦਾ ਐਂ ਨਾ ਦੁੱਖ ਹੋਵੇ ਵੀ ਅਸੀਂ ਇੱਥੋਂ ਕਮਾ ਕੇ ਗਏ, ਦੁਖੀ ਹੋ ਕੇ ਗਏ ਆ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਜਾਇਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu maluka. ਧੰਨਵਾਦ।